ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪੀਐਮ ਮੋਦੀ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਅੱਜ। ਉਪ ਰਾਸ਼ਟਰਪਤੀ ਚੋਣ, ਪਹਿਲੀ ਵੋਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਈ। ਉਪ ਰਾਸ਼ਟਰਪਤੀ ਚੋਣ ਨੂੰ ਲੈ ਕੇ ਵੱਡੀ ਖਬਰ, ਪੰਜਾਬ ਦੇ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਨਹੀਂ ਪਾਉਣਗੇ ਵੋਟ। ਹੜ੍ਹ ਪੀੜਤ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਵੇ ਸਰਕਾਰ: ਸੁਖਬੀਰ ਬਾਦਲ। ਆਸਟ੍ਰੇਲੀਆ 'ਚ ਸਹੁਰੇ ਪਰਿਵਾਰ ਨੂੰ ਜ਼ਹਿਰ ਦੇ ਕੇ ਮਾਰਨ ਵਾਲੀ ਨੂੰ ਉਮਰ ਕੈਦ ਦੀ ਸਜ਼ਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਯਾਨੀ ਕਿ ਨੌਂ ਸਤੰਬਰ ਨੂੰ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ। ਦੋਹਾਂ ਰਾਜਾਂ ਦੀਆਂ ਸਰਕਾਰਾਂ ਨੇ ਪਹਿਲਾਂ ਹੀ ਇਹ ਖੇਤਰ ਹੜ੍ਹਗ੍ਰਸਤ ਘੋਸ਼ਿਤ ਕਰ ਦਿੱਤੇ ਨੇ। ਹੜ੍ਹ ਆਉਣ ਤੋਂ ਬਾਅਦ ਇਹ ਪੀਐਮ ਦਾ ਪਹਿਲਾ ਦੌਰਾ ਹੋਵੇਗਾ। ਮੋਦੀ ਪੰਜਾਬ ਵਿੱਚ ਹੜ੍ਹ ਦਾ ਹਵਾਈ ਸਰਵੇਖਣ ਕਰਨ ਦੇ ਨਾਲ-ਨਾਲ ਪਠਾਨਕੋਟ ਅਤੇ ਗੁਰਦਾਸਪੁਰ ਵਿੱਚ ਹੜ੍ਹ ਪੀੜਤਾਂ ਨਾਲ ਵੀ ਮਿਲ ਸਕਦੇ ਨੇ। ਉੱਥੇ ਹੀ ਹਿਮਾਚਲ ਦੇ ਵਿੱਚ ਚੰਬਾ, ਕੁੱਲੂ ਅਤੇ ਮੰਡੀ ਦਾ ਹਵਾਈ ਸਰਵੇਖਣ ਕਰਨ ਤੋਂ ਬਾਅਦ ਕਾਂਗੜਾ ਦੇ ਧਰਮਸ਼ਾਲਾ ਵਿੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾਵੇਗੀ। ਪੀਐਮ ਦੇ ਦੌਰੇ ਨੂੰ ਦੇਖਦੇ ਹੋਏ ਪਠਾਨਕੋਟ ਤੇ ਗੁਰਦਾਸਪੁਰ ਵਿੱਚ ਸਖਤ ਸੁਰੱਖਿਆ ਇੰਤਜ਼ਾਮ ਕੀਤੇ ਗਏ ਨੇ। ਦੋਹਾਂ ਰਾਜਾਂ ਨੂੰ ਪੀਐਮ ਦੇ ਦੌਰੇ ਤੋਂ ਹੜ੍ਹ ਲਈ ਵੱਡੇ ਵਿਸ਼ੇਸ਼ ਪੈਕੇਜ ਦੀ ਉਮੀਦ ਹੈ। ਆਪ ਸਰਕਾਰ ਨੇ ਕੇਂਦਰ ਤੋਂ ਅੱਸੀ ਹਜ਼ਾਰ ਕਰੋੜ ਦੀ ਮੰਗ ਕੀਤੀ ਹੈ। ਉਧਰ ਉਪ ਰਾਸ਼ਟਰਪਤੀ ਦੀ ਚੋਣ ਲਈ VOTING ਅੱਜ ਹੈ। ਸਭ ਤੋਂ ਪਹਿਲੀ ਵੋਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਈ ਹੈ। ਪੋਲਿੰਗ ਦੌਰਾਨ ਸੱਤਾਧਾਰੀ ਐਨਡੀਏ ਉਮੀਦਵਾਰ ਸੀਪੀ ਰਾਧਾ ਕ੍ਰਿਸ਼ਨਨ ਤੇ ਇੰਡੀਆ ਗੱਠਜੋੜ ਦੇ ਸਾਂਝੇ ਉਮੀਦਵਾਰ ਬੀ ਸੁਦਰਸ਼ਨ ਰੈਡੀ ਦਰਮਿਆਨ ਸਿੱਧਾ ਮੁਕਾਬਲਾ ਹੈ। ਹਾਲਾਂਕਿ ਗਿਣਤੀਆਂ ਮਿਣਤੀਆਂ ਪੱਖੋਂ ਭਾਜਪਾ ਦੀ ਅਗਵਾਈ ਵਾਲੇ ਐਨਡੀਏ ਉਮੀਦਵਾਰ ਰਾਧਾ ਕ੍ਰਿਸ਼ਨਨ ਦਾ ਹੱਥ ਉੱਤੇ ਹੈ। ਜਗਦੀਪ ਧਨਖੜ ਵੱਲੋਂ ਮੌਨਸੂਨ ਇਜਲਾਸ ਦੇ ਪਹਿਲੇ ਦਿਨ ਇੱਕੀ ਜੁਲਾਈ ਨੂੰ ਅਚਾਨਕ ਸਿਹਤ ਕਾਰਨਾਂ ਦੇ ਹਵਾਲੇ ਨਾਲ ਅਸਤੀਫਾ ਦੇਣ ਕਰਕੇ ਉਪ ਰਾਸ਼ਟਰਪਤੀ ਦੀ ਚੋਣ ਕਰਵਾਉਣੀ ਪਈ ਹੈ। ਸੰਸਦ ਦੇ ਦੋਵਾਂ ਸਦਨਾਂ ਦੇ ਮੈਂਬਰ ਮੰਗਲਵਾਰ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸੰਸਦ ਭਵਨ ਦੇ ਵਿੱਚ ਆਪਣੀ ਵੋਟ ਪਾਉਣਗੇ। ਵੋਟਾਂ ਦੀ ਗਿਣਤੀ ਸ਼ਾਮ ਛੇ ਵਜੇ ਸ਼ੁਰੂ ਹੋਵੇਗੀ ਅਤੇ ਨਤੀਜੇ ਦੇਰ ਸ਼ਾਮ ਐਲਾਨੇ ਜਾਣਗੇ। ਦੇਸ਼ ਦੀ ਸਤਾਰਵੀਂ ਉਪ ਰਾਸ਼ਟਰਪਤੀ ਚੋਣ ਲਈ VOTING ਅੱਜ ਹੈ, ਪਰ ਪੰਜਾਬ ਦੇ ਦੋ ਪ੍ਰਮੁੱਖ ਆਜ਼ਾਦ ਸੰਸਦ ਮੈਂਬਰਾਂ ਨੇ ਇਸ ਚੋਣ ਪ੍ਰਕਿਰਿਆ ਤੋਂ ਦੂਰੀ ਬਣਾਉਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਐਲਾਨ ਕੀਤਾ ਹੈ ਕਿ ਉਹ ਉਪ ਰਾਸ਼ਟਰਪਤੀ ਚੋਣ ਵਿੱਚ ਵੋਟ ਨਹੀਂ ਪਾਉਣਗੇ। ਦੋਵਾਂ ਸੰਸਦ ਮੈਂਬਰਾਂ ਨੇ VOTING ਦਾ ਬਾਈਕਾਟ ਕਰਕੇ ਆਪਣੀ ਅਸਹਿਮਤੀ ਅਤੇ ਵਿਰੋਧ ਦਰਜ ਕਰਵਾਇਆ ਹੈ। ਹਾਲਾਂਕਿ ਉਹਨਾਂ ਨੇ ਇਸ ਫੈਸਲੇ ਦੇ ਪਿੱਛੇ ਦੀ ਵਜ੍ਹਾ ਦਾ ਅਜੇ ਤੱਕ ਅਧਿਕਾਰਤ ਤੌਰ ਤੇ ਖੁਲਾਸਾ ਨਹੀਂ ਕੀਤਾ ਹੈ, ਪਰ ਰਾਜਨੀਤਿਕ ਗਲਿਆਰਿਆਂ ਵਿੱਚ ਮੰਨਿਆ ਜਾ ਰਿਹਾ ਹੈ ਕਿ ਇਹ ਉਹਨਾਂ ਦਾ ਕੇਂਦਰ ਸਰਕਾਰ ਦੀਆਂ ਕੁਝ ਨੀਤੀਆਂ ਜਾਂ ਮੌਜੂਦਾ ਰਾਜਨੀਤਿਕ ਸਥਿਤੀ ਦੇ ਵਿਰੋਧ ਵਜੋਂ ਇੱਕ ਤਰੀਕਾ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਨਾਲ ਮੀਟਿੰਗ ਕੀਤੀ। ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇਗੀ। ਇਸੇ ਦੌਰਾਨ ਉਹਨਾਂ ਮੰਗ ਕੀਤੀ ਕਿ ਸੂਬਾ ਸਰਕਾਰ ਵੱਲੋਂ ਹੜ੍ਹ ਪੀੜਤ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਤੇ ਖੇਤ ਮਜ਼ਦੂਰਾਂ ਨੂੰ ਵੀ ਮਦਦ ਦਿੱਤੀ ਜਾਵੇ। ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਪੰਜ ਸੌ ਟਰੱਕ ਮੱਕੀ ਦਾ ਅਚਾਰ ਵੰਡਿਆ ਜਾਵੇਗਾ। ਇਸ ਤੋਂ ਇਲਾਵਾ ਪੰਜ ਸੌ ਟਰੱਕ ਤੂੜੀ ਦੇ ਭੇਜੇ ਜਾਣਗੇ। ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਪੰਜ ਸੌ ਫੌਗਿੰਗ ਮਸ਼ੀਨਾਂ ਰਾਹੀਂ ਸਪਰੇਅ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਇੱਕ ਲੱਖ ਏਕੜ ਵਿੱਚ ਕਣਕ ਦੀ ਬਿਜਾਈ ਵਾਸਤੇ ਮਿਆਰੀ ਬੀਜ ਪ੍ਰਦਾਨ ਕੀਤੇ ਜਾਣਗੇ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਤੀਹ ਹਜ਼ਾਰ ਕੁਇੰਟਲ ਕਣਕ ਦਿੱਤੀ ਜਾਵੇਗੀ। ਉਧਰ ਆਸਟ੍ਰੇਲੀਆ ਦੀ ਅਦਾਲਤ ਨੇ ਅੱਜ ਤੀਹਰੇ ਕਤਲकांਡ ਦੇ ਮਾਮਲੇ ਵਿੱਚ ਐਰਿਨ ਪੈਟਰਸਨ ਨੂੰ ਉਸ ਤੋਂ ਵੱਖ ਰਹਿ ਰਹੇ ਪਤੀ ਦੇ ਤਿੰਨ ਰਿਸ਼ਤੇਦਾਰਾਂ ਨੂੰ ਜ਼ਹਿਰੀਲੀ ਖੁੰਬ ਖੁਆ ਕੇ ਜਾਨੋਂ ਮਾਰਨ ਦੇ ਦੋਸ਼ ਹੇਠ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਿਸ ਵਿੱਚ ਘੱਟੋ-ਘੱਟ ਤੇਤੀ ਸਾਲ ਤੱਕ ਪੈਰੋਲ ਦੀ ਕੋਈ ਸੰਭਾਵਨਾ ਨਹੀਂ ਹੈ। ਜਸਟਿਸ ਕ੍ਰਿਸਟੋਫਰ ਬੀਲ ਨੇ ਵਿਕਟੋਰੀਆ ਸੂਬੇ ਦੀ ਸੁਪਰੀਮ ਕੋਰਟ ਵਿੱਚ ਕਿਹਾ ਕਿ ਪੈਟਰਸਨ ਨੇ ਵਿਸ਼ਵਾਸਘਾਤ ਕੀਤਾ ਸੀ। ਪੈਟਰਸਨ ਨੂੰ ਜੁਲਾਈ ਵਿੱਚ ਡਾਨ ਤੇ ਗੇਲ ਪੈਟਰਸਨ ਤੇ ਗੇਲ ਦੀ ਭੈਣ ਹੀਦਰ ਵਿਲਕਿਨਸਨ ਦੀ ਹੱਤਿਆ ਤੇ ਹੀਦਰ ਦੇ ਪਤੀ ਇਆਨ ਵਿਲਕਿਨਸਨ ਦੀ ਹੱਤਿਆ ਦੀ ਕੋਸ਼ਿਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਸੀ। ਇਹ ਘਟਨਾ ਜੁਲਾਈ ਦੋ ਹਜ਼ਾਰ ਤੇਈ ਦੀ ਹੈ, ਜਦੋਂ ਪੈਟਰਸਨ ਨੇ ਆਪਣੇ ਘਰ 'ਚ ਰੱਖੇ ਦੁਪਹਿਰ ਦੇ ਖਾਣੇ ਵਿੱਚ ਜ਼ਹਿਰੀਲੀਆਂ ਖੁੰਬਾਂ ਮਿਲਾ ਕੇ ਭੋਜਨ ਵਰਤਾਇਆ ਸੀ। ਇਸ ਦੁਪਹਿਰ ਦੇ ਖਾਣੇ 'ਚ ਉਸਦੇ ਸਹੁਰਾ ਪਰਿਵਾਰ ਦੇ ਲੋਕ ਵੀ ਸ਼ਾਮਿਲ ਹੋਏ ਸਨ, ਪਰ ਉਸਦਾ ਪਤੀ ਸਾਈਮਨ ਪੈਟਰਸਨ ਸ਼ਾਮਿਲ ਨਹੀਂ ਹੋਇਆ ਸੀ। ਨੇਪਾਲ ਸਰਕਾਰ ਨੇ ਸੋਮਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਲਗਾਈ ਗਈ ਪਾਬੰਦੀ ਨੂੰ ਵਾਪਸ ਲੈਣ ਦਾ ਐਲਾਨ ਕੀਤਾ ਹੈ। ਇਹ ਫੈਸਲਾ ਨੌਜਵਾਨਾਂ ਦੇ ਹਿੰਸਕ ਵਿਰੋਧ ਪ੍ਰਦਰਸ਼ਨਾਂ ਵਿਚਕਾਰ ਲਿਆ ਗਿਆ ਹੈ, ਜਿਸ ਵਿੱਚ ਹੁਣ ਤੱਕ ਘੱਟੋ-ਘੱਟ ਵੀਹ ਲੋਕਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਨੇਪਾਲ ਦੇ ਸੰਚਾਰ, ਸੂਚਨਾ ਤੇ ਪ੍ਰਸਾਰਣ ਮੰਤਰੀ ਪ੍ਰਿਥਵੀ ਸੁਬਾ ਗੁਰੂੰਗ ਨੇ ਇੱਕ ਐਮਰਜੈਂਸੀ ਕੈਬਨਿਟ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਕਿ ਸਰਕਾਰ ਨੇ ਸੋਸ਼ਲ ਮੀਡੀਆ ਸਾਈਟਸ ਤੇ ਲਗਾਈ ਗਈ ਪਾਬੰਦੀ ਨੂੰ ਵਾਪਸ ਲੈਣ ਦਾ ਫੈਸਲਾ ਕੀਤਾ ਹੈ। ਉਧਰ ਜ਼ਿਲ੍ਹਾ ਗੁਰਦਾਸਪੁਰ ਅੰਦਰ ਪਿਛਲੇ ਦਿਨੀ ਹੜ੍ਹ ਨੇ ਕਾਫੀ ਤਬਾਹੀ ਮਚਾਈ ਹੈ। ਹੜ੍ਹ ਪੀੜਤਾਂ ਦੀ ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਮਦਦ ਕਰ ਰਿਹਾ ਹੈ।
ਇਸੇ ਤਰ੍ਹਾਂ ਹੀ ਅੱਜ ਦੀਨਾਨਗਰ ਦੇ ਪਿੰਡ ਝਪਕਰਾ ਵਿਖੇ ਪੰਜਾਬੀ ਗਾਇਕ ਜਸਬੀਰ ਜੱਸੀ ਪਹੁੰਚੇ, ਜਿਨ੍ਹਾਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ। ਇਸ ਮੌਕੇ ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਦਿੱਲੀ ਤੋਂ ਏਮਸ ਦੀ ਟੀਮਾਂ ਪਹੁੰਚੀਆਂ ਹੋਈਆਂ ਸਨ। ਇਸ ਮੌਕੇ ਗੱਲਬਾਤ ਦੌਰਾਨ ਜਸਬੀਰ ਜੱਸੀ ਨੇ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਕਦੇ ਵੀ ਦੱਬਣ ਵਾਲੇ ਨਹੀਂ ਹਨ, ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ।
ਭਾਜੀ, ਕਈ ਕਈ ਤਰ੍ਹਾਂ ਦੀਆਂ ਕਮੀਆਂ ਨੇ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ। ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ੍ਹ ਅਸੀਂ ਜਾ ਕੇ ਆਏ ਹਾਂ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ, ਕਿਉਂਕਿ ਗੱਦੇ ਗਿੱਲੇ ਹੋ ਗਏ ਆ, ਕੱਪੜੇ ਗਿੱਲੇ ਹੋ ਗਏ ਆ ਅਤੇ ਕੁਛ ਲੋਕ ਬਿਮਾਰ ਨੇ ਵਿਚਾਰੇ, ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ, ਉਹਨਾਂ ਨੂੰ ਉਸ ਤਰੀਕੇ ਨਾਲ ਪਲੈਨਿੰਗ ਨਾਲ। ਅਤੇ ਕਈ ਹੈ ਪ੍ਰੋਬਲਮ। ਅਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ, ਡੰਗਰ ਮਰ ਗਏ ਆ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ, ਅਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਹੀ ਉੱਥੇ ਪਏ ਹੋਏ ਆ। ਉਹਨਾਂ ਦੀ ਕਲੀਨਿੰਗ ਹੋਣੀ, ਹਵਾ ਜਿਹੜੀ ਉਹ ਕਲੀਨ ਰਹਿਣੀ ਅਤੇ ਅਵੇਅਰਨੈਸ ਹੋਣੀ। ਹੁਣ ਕਈ ਲੋਕ ਜਿਹੜੇ ਉਹ ਪਲਾਸਟਿਕ ਜਿਹੜੀ ਹੈ ਦੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਆ ਅਤੇ ਉਹ ਉਹ ਇਹਨਾਂ ਚੀਜ਼ਾਂ ਦੇ ਉੱਤੇ ਹਾਂ ਵੇਸਟੇਜ ਵੀ ਨਹੀਂ ਹੈ ਭਾਜੀ, ਇਹ ਇਹ ਇਨਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ, ਇਨਵਾਇਰਨਮੈਂਟ ਦਾ ਵੀ ਖਤਰਾ ਹੈ ਨਾ, ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਦੇ ਹਾਂ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਦੇ ਹਾਂ, ਉਹ ਵੀ ਫਿਰ ਸਾਡੇ ਹੱਡਾਂ 'ਚੋਂ ਹੀ ਨਿਕਲਣਾ।
ਵੇਸਟੇਜ ਜ਼ਿਆਦਾ ਹੋ ਰਿਹਾ।
ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ, ਸਰਵੇ ਕਰਨਾ ਚਾਹੀਦਾ, ਪਲੈਨਿੰਗ ਕਰਨੀ ਚਾਹੀਦੀ ਹੈ ਅਤੇ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਨੂੰ, ਐਨ ਆਰ ਆਈਜ਼ ਨੂੰ, ਸਾਰਿਆਂ ਨੂੰ ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ, ਐਸੀ ਗੱਲ ਨਹੀਂ, ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਅਤੇ ਇਹਨੂੰ ਪਲੈਨਿੰਗ ਦੇ ਨਾਲ ਠੀਕ ਕਰਨਾ।
ਸਰ, ਟੀਮਸ ਏਮਸ ਦੀ ਟੀਮ ਵਗੈਰਾ ਲਾ ਕੈਂਪ ਵਗੈਰਾ ਲਾਇਆ।
ਜੀ, ਇਹ ਏਮਸ ਦੀ ਟੀਮ ਡਾਕਟਰ ਮੱਲੀ ਨੇ, ਉਹਨਾਂ ਨਾਲ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਭਾਜੀ ਜਾਣਾ, ਸਾਨੂੰ ਮੈਨੇਜ ਕਰਕੇ ਦਿਓ। ਅਸੀਂ ਡੀ ਸੀ, ਮੈਂ ਡੀ ਸੀ ਅੰਮ੍ਰਿਤਸਰ ਨਾਲ ਉਸੇ ਟਾਈਮ ਉਹਨਾਂ ਦੀ ਗੱਲ ਕਰਾਈ। ਕਪਿਲ ਨੇ, ਕਪਿਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ, ਰਹਿਣ ਦਾ, ਖਾਣੇ ਪੀਣੇ ਦਾ ਸਾਰਾ ਕੁਛ, ਟਰਾਂਸਪੋਰਟੇਸ਼ਨ ਉਹਨਾਂ ਉਹਨੇ ਕਰਕੇ ਦਿੱਤੀ ਅਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਜਿੱਦਾਂ ਅੱਜ ਵੀ ਮੈਂ ਕੋਸ਼ਿਸ਼ ਕਰ ਰਿਹਾ ਸੀ ਵੀ ਇੱਥੇ ਅੱਜ, ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ, ਏ ਡੀ ਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਕ ਆਓ, ਅਤੇ ਮੈਂ ਚਾਹੁੰਦਾ ਵੀ ਸੀ ਵੀ ਏਮਸ ਆਪਣੇ ਗੁਰਦਾਸ ਵਿੱਚ ਗੁਰਦਾਸਪੁਰ 'ਚ ਵੀ ਆਏ, ਸਰਵੇ ਵੀ ਕਰੇ ਅਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਅਤੇ ਦੇਖ ਦੇਖੇ ਵੀ ਅੱਗੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਵਾਲੀਆਂ ਨੇ।
ਕਈ ਕਲਾਕਾਰ ਮੈਦਾਨ ਚ ਆਏ ਨੇ, ਉਹ ਖੁੱਲ੍ਹ ਕੇ ਮਦਦ ਕਰਦੇ ਪਏ ਨੇ ਸਰ।
ਬਹੁਤ ਸਾਰੇ ਕਲਾਕਾਰ, ਸਾਰੇ ਕਲਾਕਾਰ ਹੀ ਲੱਗੇ ਹੋਏ ਆ। ਦੇਖੋ, ਦਰਦ ਤੇ ਸਾਰਿਆਂ ਨੂੰ ਹੀ ਹੈ, ਇਕੱਲੇ ਕਲਾਕਾਰ ਨਹੀਂ ਹੈ, ਆਮ ਲੋਕ ਜਿੱਦਾਂ ਲੱਗੇ ਹੋਏ ਆ ਨਾ। ਤੁਸੀਂ ਬੰਨ੍ਹ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾਂ ਵਾਂਗ ਦੇਖ ਵੇਖਦੇ ਨਹੀਂ ਹੈ ਕਿ ਇੱਥੇ ਅਸੀਂ ਡੁੱਬ ਜਾਂਗੇ, ਇੱਥੇ ਮਰ ਜਾਂਗੇ, ਢਿੱਗ ਡਿੱਗ ਜਾਏਗੀ, ਹੈ ਨਾ, ਕੰਧ ਡਿੱਗ ਜਾਏਗੀ। ਉਹ ਸੇਵਾ ਕਰ ਰਹੇ, ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ, ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਆ। ਕੁਛ ਕੁਛ ਕਲਾਕਾਰ ਡਿਸਟਰਬ ਵੀ ਕਰ ਰਹੇ ਆ, ਨੇਤਾ ਵੀ ਡਿਸਟਰਬ ਕਰ ਰਹੇ ਆ, ਜਿਹੜੇ ਦਸ ਦਸ, ਬਾਰਾਂ ਬਾਰਾਂ, ਛੇ ਛੇ ਗਨਮੈਨ ਲੈ ਕੇ ਬੋਟਸ ਵਿੱਚ ਬੋਟਸ ਵਿੱਚ ਬਹਿ ਜਾਂਦੇ ਆ ਅਤੇ ਸਾਡੀਆਂ ਬੋਟਸ ਸਟੱਕ ਹੋ ਜਾਂਦੀਆਂ।
ਜ਼ਿਆਦਾ
ਜਿਹੜੀਆਂ ਜਿਹੜੇ ਜਿੱਥੇ ਪਾਣੀ ਦੇਣ ਜਾਣਾ ਹੁੰਦਾ, ਉੱਥੇ ਉਹ ਮਤਲਬ ਇਕੱਲੇ ਹੀ ਬੈ- ਹਾਂ ਇਕੱਲੇ ਬੈਠ ਕੇ ਚੱਲ ਜਾਂਦੇ ਆ, ਉਹ ਵੀ ਪ੍ਰੋਬਲਮ ਕਰ ਰਹੇ ਆ, ਪਰ ਕਈ ਕਈ ਚੁੱਪ ਚਪੀਤੇ ਵੀ ਕੰਮ ਕਰ ਰਹੇ ਆ। ਮੈਂ ਕਰਨ ਔਜਲਾ ਦੀ ਗੱਲ ਕਰਾਂ, ਉਹ ਕਦੀ ਵੀ ਅੱਗੇ ਨਹੀਂ ਆਉਣਾ ਚਾਹੁੰਦਾ ਔਰ ਰੋਜ਼ ਫੋਨ ਕਰਦਾ। ਕਪਿਲ ਸ਼ਰਮਾ ਰੋਜ਼ ਫੋਨ ਕਰਦਾ, ਭਾਜੀ ਦੱਸੋ ਕੀ ਕਰਨਾ, ਉਹ ਨਹੀਂ ਆ ਰਿਹਾ।
ਕੱਲ ਮਨਕੀਰਤ ਔਲਖ ਟਰੈਕਟਰ ਦੇ ਗਿਆ ਜੀ, ਕਹਿੰਦਾ ਮੈਂ ਦੋ ਡੇਢ ਸੌ ਟਰੈਕਟਰ ਦੇਵਾਂਗਾ ਜੀ।
ਹਾਂ, ਵਧੀਆ ਟਰੈਕਟਰ, ਮਤਲਬ ਪਰ ਦੇਣਾ ਦੇਣਾ ਮੈਨੂੰ ਲੱਗਦਾ ਹੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ।
ਵਧੀਆ।
ਹੁਣ ਦੋ ਸੌ ਦੋ ਸੌ ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਹੀ ਖਤਮ ਹੋ ਜਾਣਾ, ਫਿਰ ਬਾਕੀਆਂ ਦਾ ਕੀ ਕਰਾਂਗੇ, ਹੈਨਾ?
ਹਾਂ, ਲੋੜਵੰਦਾਂ ਤੇ।
ਮਤਲਬ ਉਹ ਛੋਟਾ ਭਰਾ ਹੈ, ਮੈਂ ਉਹਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ, ਜੇ ਉਹਨਾਂ ਕੋਲ ਵਧੀਆ ਪੈਸੇ ਹੈਗੇ ਆ, ਬੰਦੇ ਵਧੀਆ ਹੈਗੇ ਆ, ਨਾਲ ਜੁੜੇ ਹੋਏ ਆ, ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ। ਆਪਣੇ ਪੰਜਾਬੀਆਂ 'ਚ ਕਹਿੰਦੇ ਨਾ ਵੀ ਵੀ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਤੇ ਖੱਬੇ ਨੂੰ ਵੀ ਨਾ ਪਤਾ ਲੱਗੇ, ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਵੀ ਨਾ ਪਤਾ ਲੱਗੇ ਵੀ ਕੀ ਹੋਇਆ। ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਉਹ ਬੰਦੇ ਫਿਰ ਹੁਣ ਦਸ ਦਿਨਾਂ ਬਾਅਦ ਵੀਡੀਓ ਦੇਖਣਗੇ, ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ, ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜਾਊਂਗਾ ਇਸ ਗੱਲ ਦੇ ਉੱਤੋਂ, ਹੈਨਾ? ਬਹੁਤ ਸੋਹਣਾ ਸਾਥ ਦੇ ਰਹੇ ਕਈ ਬੰਦੇ, ਸੌਰੀ, ਕਈ ਬੰਦੇ ਉਹਨੇ ਦਿੱਲੀ ਤੋਂ ਆਏ ਆ, ਟੀਮ ਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ, ਹਨਾ?
ਜੀ।
ਤੇ ਦਿੱਲੀ ਤੋਂ ਲੋਕੀ ਅੱਜ ਮੁਜ਼ੱਫਰਨਗਰ ਤੋਂ, ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ 'ਚ, ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ, ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ ਦਸ ਪੰਦਰਾਂ ਮਿੰਟ ਤੋਂ ਮੇਰਾ ਡਿਸਕਨੈਕਟ ਹੋ ਜਾਂਦਾ ਮੈਂ ਨਾਲ। ਤੇ ਇੰਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀ ਆਫਰ ਕਰ ਰਹੇ, ਤੇ ਬੜੀ ਖੂਬਸੂਰਤ ਗੱਲ ਹੈ। ਔਰ ਇਦਾਂ ਨਹੀਂ ਹੈ ਕਿ ਇਕੱਲੇ ਪੰਜਾਬੀ, ਪਹਿਲਾਂ ਆਪਾਂ ਨੂੰ ਲੱਗਦਾ ਇਕੱਲੇ ਪੰਜਾਬੀ ਹੈ। ਪੰਜਾਬੀਆਂ ਦਾ ਇੱਕ ਸ- ਇਹ ਮੰਨ ਕੇ ਚੱਲਣਾ ਪਏਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਆ, ਉਹ ਰਾਜੇ ਬੰਦੇ ਹੁੰਦੇ ਆ, ਉਹ ਉਹ ਨਾ ਮੰਗਦੇ ਨਹੀਂ ਹੈ ਕਿਸੇ ਤੋਂ, ਉਹ ਆਪੇ ਹੀ ਤਿਆਰ ਹੋ ਜਾਂਦੇ। ਤੇ ਪੰਜਾਬ ਦੇਖੋ ਕਿੱਦਾਂ ਲੋਕਾਂ ਨੇ ਹੜ੍ਹ ਹੀ ਲਿਆ ਤੇ ਬੋਟ ਦੀ ਗੱਲ ਕੀਤੀ, ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਟ ਦੇ ਲੰਗਰ ਲਾਤੇ, ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ, ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋਲ ਸਾਂਭਿਆ ਜਾ ਰਿਹਾ, ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋਲ ਸਾਂਭੀ ਜਾ ਰਹੀ। ਤੇ ਦਿਲਦਾਰ ਬੰਦੇ ਤੇ ਹੁੰਦੇ ਆ। ਆਮ ਲੋਕ ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰ ਰਹੇ ਆ, ਸਾਰੀ ਜਗ੍ਹਾ ਤੋਂ ਕਰ ਰਹੇ, ਇਕੱਲਾ ਇਹ ਨਹੀਂ ਹੈ। ਸਾਡੇ ਟੈਂਟ ਪਏ ਆ ਇੱਥੇ ਗੁਰਦਾਸਪੁਰ 'ਚ, ਉਹ ਕਹਿੰਦੇ ਕਿ ਇੱਥੋਂ ਉਹ ਕਸ਼ਮੀਰ ਵਾਲਿਆਂ ਨੇ ਭੇਜੇ, ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਭੇਜੇ ਕਿ ਉਹ ਟੈਂਟ ਤਰਪਾਲਾਂ ਸਾਰਾ ਕੁਝ। ਉਹ ਕਹਿੰਦੇ ਜੀ ਲਗਾ ਦਿਓ, ਕਿੰਨੇ ਟੈਂਟ ਲਗਾਉਣੇ ਆ, ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਜਾਣ, ਹਨਾ। ਬਹੁਤ ਡਿਫਰੈਂਟ ਡਿਫਰੈਂਟ, ਮਤਲਬ ਤੁਸੀਂ ਸੋਚ ਨਹੀਂ ਸਕਦੇ। ਮੈਂ ਰੋਜ਼ ਪੰਜ ਛੇ ਵਾਰ ਰੋਣਾ ਹੈ ਇਸ ਗੱਲ ਤੋਂ, ਮਤਲਬ ਮੈਂ ਇਮੋਸ਼ਨਲ ਹੋ ਜਾਂਦਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ, ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ, ਹਨਾ। ਲੋਕ ਛੋਟੀ ਜਿਹੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ ਪੰਜ ਸੌ ਰੁਪਏ ਵੀ ਆਫਰ ਕਰ ਰਹੇ ਆ, ਹਨਾ, ਤੁਹਾਨੂੰ ਤਿੰਨ ਸੌ, ਚਾਰ ਸੌ, ਪੰਜ ਸੌ, ਪੰਜ ਕਰੋੜ ਵੀ ਆਫਰ ਕਰ ਰਹੇ ਆ।
ਬਿਲਕੁਲ ਸਰ, ਬਿਲਕੁਲ।
ਤੇ ਉਹ ਇਹ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਨੇ। Thank you.
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।